ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਵੀਡੀਓ ਹੈਗੀ ਆਪਣੀ plazo ਦੀ ਕਟਿੰਗ ਦੀ। Plazo ਦੀ ਕਟਿੰਗ ਕਿਸ ਤਰੀਕੇ ਨਾਲ ਕਰ ਸਕਦੇ ਉਸ ਬਾਰੇ ਵੀਡੀਓ। ਆਪਾਂ ਇਹ ਵਾਲਾ ਕੱਪੜਾ ਲਿਆ ਹੈ। ਇਸ ਕੱਪੜੇ ਨੂੰ ਆਪਾਂ ਜਿੰਨੀ ਵੀ ਆਪਾਂ ਲੈਂਥ ਚਾਹੀਦੀ ਹੈ ਪਲਾਜ਼ੋ ਦੀ, ਉਹ ਆਪਾਂ ਲੈਂਥ ਲੈ ਲਾਂਗੇ। ਇਹ ਜਿਹੜੇ ਫਲਾਵਰ ਨੇ ਇੱਕ ਸਾਈਡ ਤੇ ਕਰਾਂਗੇ, ਇਹ ਨੀਚੇ ਨੂੰ ਕਰਾਂਗੇ ਫਲਾਵਰ। ਆ ਜਿਵੇਂ ਦੇਖ ਸਕਦੇ ਹੋ, ਆ ਨੀਚੇ ਨੂੰ ਜਾ ਰਹੇ ਨੇ ਫਲਾਵਰ ਆਪਣੇ। ਇਸ ਤਰੀਕੇ ਨਾਲ ਆਪਾਂ ਜਿੰਨੀ ਵੀ ਆਪਾਂ ਨੂੰ ਲੈਂਥ ਚਾਹੀਦੀ ਹੈ, ਇਹ ਟੂ ਫੋਲਡ ਕੱਪੜਾ ਆਪਾਂ ਕਰ ਰੱਖਿਆ। ਕੱਪੜੇ ਨੂੰ ਆਪਾਂ ਟੂ ਫੋਲਡ ਕਰ ਲਿਆ। ਕੱਪੜੇ ਨੂੰ ਸੈੱਟ ਕਰਕੇ ਰੱਖ ਲੈਣਾ। ਪੱਖੇ ਦੀ ਹਵਾ ਨਾਲ ਜ਼ਿਆਦਾ ਉੱਡ ਰਿਹਾ। ਇਸ ਤਰੀਕੇ ਨਾਲ ਜਿੰਨਾ ਵੀ ਆਪਣਾ ਇੱਥੋਂ ਹਿੱਪ ਹੈ ਨਾ, ਓਨਾ ਆਪਾਂ ਰੱਖ ਲੈਣਾ ਇੱਧਰੋਂ। ਆ ਦੇਖ ਸਕਦੇ ਆਪਾਂ ਸੈੱਟ ਕਰ ਲਿਆ ਇੱਧਰ ਨੂੰ। ਆ ਬਰਾਬਰ ਕਰਕੇ ਰੱਖਣਾ ਹੈ ਆਪਣੇ ਕੱਪੜੇ ਨੂੰ, ਜਰਾ ਨਹੀਂ ਜਰਾ ਘੱਟ ਵੱਧ ਹੋਣਾ ਚਾਹੀਦਾ। ਹੁਣ ਆਪਾਂ ਇਹਦੀ ਲੈਂਥ ਲਵਾਂਗੇ ਜਿੰਨੀ ਵੀ ਲੈਣੀ ਹੈ। ਇਹਦੀ ਆਪਾਂ ਇਲਾਸਟਿਕ ਲਈ 2 ਇੰਚ ਐਕਸਟਰਾ ਲਵਾਂਗੇ। ਬਾਕੀ ਨੀਚੇ ਤੋਂ ਆਪਾਂ ਜਿੰਨੀ ਵੀ ਆਪਣੇ ਪਲਾਜ਼ੋ ਦੀ ਲੈਂਥ ਹੁੰਦੀ ਹੈ, ਉਹ ਆਪਾਂ ਲੈ ਲੈਣੀ, ਕੱਢ ਲੈਣੀ। ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਕਟਿੰਗ ਕਰਕੇ ਅਲੱਗ ਕਰ ਲੈਣਾ। ਜਿਹੜੇ ਇਹ ਵਾਲਾ ਕੱਪੜਾ ਇਹਨੂੰ ਅਲੱਗ ਕਰ ਦੇਣਾ, ਇਹ ਵਾਲਾ ਨੂੰ ਅਲੱਗ ਕਰਨਾ। ਫਿਰ ਆਪਾਂ ਇਸ ਦੀ ਕਟਿੰਗ ਕਰਨੀ ਦੱਸਾਂਗੇ। ਲਵਾਂਗੇ ਪਲਾਜ਼ੋ ਦੀ ਜਿੰਨੀ ਵੀ ਆਪਾਂ ਲੈਂਥ ਲੈਣੀ ਹੈ, 2 ਇੰਚ ਪਹਿਲਾਂ ਆਪਾਂ ਜਿਹੜਾ ਇਲਾਸਟਿਕ ਲਵਾਂਗੇ 2 ਇੰਚ। ਉਸ ਤੋਂ ਨੀਚੇ ਆਪਾਂ ਉਹਨਾਂ ਦੇ ਹੈਗੀ ਹੈ ਲੈਂਥ 34, 34 ਇੰਚ ਲੈਂਥ, 34.5 ਲੈਂਥ। ਬਾਕੀ ਉਹ ਫੋਲਡਿੰਗ ਵਿੱਚ ਕੱਪੜਾ ਆ ਜਾਣਾ। ਚਾਹੇ ਤੁਸੀਂ ਲੈ ਸਕਦੇ ਹੋ 3, ਆਪਾਂ ਲਿਆ 4 ਇੰਚ। ਉਸ ਤੋਂ ਬਾਅਦ ਜਿਹੜਾ ਨਿਸ਼ਾਨ ਲਗਾਇਆ ਆਪਾਂ ਇਲਾਸਟਿਕ ਵਾਲਾ, ਇੱਥੇ ਆਪਾਂ ਮਾਰਕ ਕਰ ਦੇਵਾਂਗੇ। ਇਹ ਵਾਲਾ ਨਿਸ਼ਾਨ ਮਾਰਕ ਕਰ ਦਿੱਤਾ ਆਪਾਂ। ਜਿਹੜੇ ਇਹ ਵਾਲਾ ਨਿਸ਼ਾਨ ਹੈ, ਆਪਾਂ ਲੈਂਥ ਲਵਾਂਗੇ ਜਿੰਨੀ ਵੀ 34 ਆਪਾਂ ਲੈਂਥ ਲਈ, ਉਸ ਤੋਂ ਨੀਚੇ ਆਪਾਂ ਫੋਲਡਿੰਗ ਵੀ ਕੱਪੜਾ ਛੱਡ ਦਿੱਤਾ ਬਾਕੀ ਦਾ। ਫਿਰ ਆਪਾਂ ਉਸ ਤੋਂ ਬਾਅਦ ਆ ਜਿਹੜੀ ਖੁੱਲੀ ਸਾਈਡ ਹੈ, ਬੰਦ ਸਾਈਡ ਵਾਲਾ ਆਪਾਂ ਕੁਛ ਨਹੀਂ ਕਰਨਾ, ਇਹ ਬੰਦ ਸਾਈਡ ਇੱਦਾਂ ਹੀ ਇੱਕ ਸਾਈਡ ਤਾਂ ਆਪਾਂ ਸਲਾਈਆਂ ਲਗਾਉਣੀਆਂ ਨੇ ਜਿਹੜਾ ਪਲਾਜ਼ੋ ਇਹ ਵਾਲਾ। ਹੁਣ ਆਪਾਂ ਇਹਦਾ ਆਸਨ ਲਵਾਂਗੇ। ਆਸਨ ਜਿਹੜਾ ਉਹ ਆਪਾਂ ਰੱਖਾਂਗੇ 14 ਇੰਚ। ਇੱਥੋਂ ਆਪਾਂ ਸ਼ੁਰੂ ਕਰਾਂਗੇ ਆਸਨ 14 ਇੰਚ, 14 ਇੰਚ ਆਸਨ। ਆਸਨ ਇਹ ਆਪਾਂ ਇੱਧਰ ਨੂੰ ਮਿਲਾ ਦਿਆਂਗੇ।
ਪੱਟ ਚੈੱਕ ਕਰ ਲੈਣਾ। ਇੱਥੇ ਆਪਾਂ ਗੁਲਾਈ ਪਾ ਦਿਆਂਗੇ ਇੱਧਰ ਨੂੰ, ਜਿਹੜੀ ਇੱਥੋਂ ਸ਼ੇਪ ਦੇਣੀ ਹੈ ਆਪਾਂ ਚਾਹੇ ਐ ਵਾਲੇ ਇਹਦੇ ਨਾਲ ਦੇ ਦਈਏ, ਤੇ ਜਾਂ ਤੁਹਾਡੇ ਕੋਲ ਐਵੇਂ ਦਾ ਹੋਵੇ ਸਕੇਲ ਇਹ ਵਾਲੀ ਸ਼ੇਪ ਦਾ, ਫਿਰ ਤੁਸੀਂ ਇਸ ਨਾਲ ਸ਼ੇਪ ਦੇ ਸਕਦੇ ਹੋ। ਤੁਸੀਂ ਦੇਖ ਲੈਣਾ ਤੁਸੀਂ ਕਿਸ ਤਰ੍ਹਾਂ ਸ਼ੇਪ ਇਸ ਤਰੀਕੇ ਨਾਲ ਦੇ ਦੇਣੀ ਹੈ ਸਾਰੇ ਪਲਾਜ਼ੋ ਨੂੰ। ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਾਂ ਸ਼ੇਪ ਦੇ ਦੇਣੀ ਹੈ। ਥੋੜ੍ਹਾ ਜਿਹਾ ਐਕਸਟਰਾ ਛੱਡਾਂਗੇ ਨਾਲ ਨਾਲ, ਕਿਉਂਕਿ ਫਿਰ ਆਪਾਂ ਸਿਲਾਈਆਂ ਵੀ ਲਗਾਉਣੀਆਂ ਨਾ। ਅੱਧਾ ਇੰਚ ਤੁਸੀਂ ਮਾਰਕ ਤੋਂ ਉਰੇ ਛੱਡਣਾ ਹੈ। ਇਸ ਤਰੀਕੇ ਨਾਲ ਸ਼ੇਪ ਲੈਣੀ ਹੈ। ਇਸ ਤਰੀਕੇ ਨਾਲ ਇੱਥੋਂ ਕਟਿੰਗ ਹੋ ਗਿਆ, ਅੱਗੇ ਇੱਥੋਂ ਵੀ ਆਪਾਂ ਨਾਲ ਨਹੀਂ ਕੱਟਾਂਗੇ, ਕਿਉਂਕਿ ਫਿਰ ਕਈ ਵਾਰ ਇੱਥੋਂ ਜਿਹੜਾ ਪਲਾਜ਼ੋ ਹੁੰਦਾ ਆਪਣਾ ਖਿੱਚ ਪੈਂਦੀ ਹੈ, ਇਸ ਲਈ ਆਪਾਂ ਇੱਦਾਂ ਹੀ ਕਟਿੰਗ ਕਰ ਦੇਣਾ। ਇੱਥੇ ਆਪਾਂ ਅੱਗੇ ਟੱਕ ਲਗਾ ਦਿਆਂਗੇ ਫੋਲਡਿੰਗ ਦੇ ਲਈ ਨੀਚੇ। ਜੇ ਪਲਾਜ਼ੋ ਕਟਿੰਗ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ। ਮਿਲਦੇ ਹਾਂ ਨੈਕਸਟ।